ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ, ਜਿੱਥੇ ਦੇ ਅਨਗੜ੍ਹ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਅੱਗ ਦੇ ਵਿੱਚ ਜ਼ਿੰਦਾ ਸੜੇ ਨੇ ਦੋ ਲੋਕ। ਇਹ ਵੱਡੀ ਖਬਰ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਹੈ ਕਿ ਅੱਗ ਇੰਨੀ ਜ਼ਬਰਦਸਤ, ਇੰਨੀ ਭਿਆਨਕ ਲੱਗੀ ਕਿ ਅੱਗ ਦੇ ਵਿੱਚ ਦੋ ਲੋਕ ਜ਼ਿੰਦਾ ਸੜ ਗਏ ਨੇ। ਸ਼ਾਰਟ ਸਰਕਟ ਅੱਗ ਲੱਗਣ ਦਾ ਜੋ ਕਿ ਕਾਰਨ ਦੱਸਿਆ ਜਾ ਰਿਹਾ, ਵਜ੍ਹਾ ਦੱਸੀ ਜਾ ਰਹੀ ਹੈ। ਅੰਮ੍ਰਿਤਸਰ ਦੇ ਨਾਲ ਜੁੜੀ ਵੱਡੀ ਖਬਰ, ਜਿੱਥੇ ਕਿ ਅਨਗੜ੍ਹ ਦੇ ਵਿੱਚ ਇੱਕ ਫੈਕਟਰੀ 'ਚ ਭਿਆਨਕ ਅੱਗ ਲੱਗਦੀ ਹੈ ਤੇ ਅੱਗ ਦੇ ਵਿੱਚ ਹੀ ਦੋ ਲੋਕ ਜ਼ਿੰਦਾ ਸੜ ਗਏ ਨੇ। ਸ਼ਾਰਟ ਸਰਕਟ ਫਿਲਹਾਲ ਅੱਗ ਲੱਗਣ ਦੀ ਵਜ੍ਹਾ ਜੋ ਕਿ ਦੱਸੀ ਜਾ ਰਹੀ ਹੈ ਤੇ ਅੱਗ ਲੱਗਣ ਦੀਆਂ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ, ਕੈਮਰੇ ਦੇ ਵਿੱਚ ਕੈਦ ਹੋਈਆਂ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਅੱਗ ਕਿੰਨੀ ਜ਼ਬਰਦਸਤ, ਕਿੰਨੀ ਭਿਆਨਕ, ਅੱਗ ਦੀਆਂ ਲਪਟਾਂ ਨਿਕਲਦੀਆਂ ਨਜ਼ਰ ਆ ਰਹੀਆਂ ਨੇ। ਧੂੰਏਂ ਦਾ ਗੁਬਾਰ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ, ਕਿਉਂਕਿ ਅੰਮ੍ਰਿਤਸਰ ਦੇ ਅਨਗੜ੍ਹ ਦੇ ਵਿੱਚ ਇਹ ਫੈਕਟਰੀ ਦੱਸੀ ਜਾ ਰਹੀ ਹੈ ਜਿੱਥੇ ਕਿ ਅਚਾਨਕ ਅੱਗ ਲੱਗਦੀ ਹੈ, ਜੋ ਕਿ ਅੱਗ ਲੱਗਣ ਦੀ ਵਜ੍ਹਾ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ ਤੇ ਇਸ ਅੱਗ ਦੇ ਵਿੱਚ ਹੀ ਦੋ ਲੋਕ ਜ਼ਿੰਦਾ ਸੜ ਗਏ ਨੇ। ਅੰਮ੍ਰਿਤਸਰ ਦੇ ਨਾਲ ਜੁੜੀ ਵੱਡੀ ਖਬਰ, ਤਸਵੀਰਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਅੱਗ ਕਿੰਨੀ ਜ਼ਬਰਦਸਤ, ਕਿੰਨੀ ਭਿਆਨਕ ਹੈ ਕਿ ਇਸ ਫੈਕਟਰੀ ਦੇ ਵਿੱਚ ਜਿਹੜੇ ਕਿ ਲੋਕ ਕੰਮ ਕਰ ਰਹੇ ਸੀ, ਉਹਨਾਂ ਦੇ ਵਿੱਚ ਦੋ ਲੋਕ ਜ਼ਿੰਦਾ ਸੜ ਗਏ ਨੇ। ਹੋਰ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵੇਲੇ ਕਿੰਨੇ ਲੋਕ ਫੈਕਟਰੀ ਦੇ ਵਿੱਚ ਕੰਮ ਕਰ ਰਹੇ ਸਨ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਮਿਤ ਸ਼ਰਮਾ ਜੁੜ ਚੁੱਕੇ ਨੇ। ਅਮਿਤ, ਭਿਆਨਕ ਤਸਵੀਰਾਂ ਜੋ ਕਿ ਅੰਮ੍ਰਿਤਸਰ ਤੋਂ ਸਾਹਮਣੇ ਆਈਆਂ ਨੇ ਕਿ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗੀ, ਹੁਣ ਤੱਕ ਦੀ ਕੀ ਕੋਈ ਜਾਣਕਾਰੀ ਹੈ?
ਪਰਵਿੰਦਰ, ਬਿਲਕੁਲ ਅੰਮ੍ਰਿਤਸਰ ਦੇ ਅਨਗੜ੍ਹ ਦੀ ਜਿਹੜੀ ਹੈ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਪੇਂਟ ਫੈਕਟਰੀ ਦੇ ਵਿੱਚ ਸ਼ਾਰਟ ਸਰਕਟ ਦੀ ਵਜ੍ਹਾ ਨਾਲ ਅੱਗ ਲੱਗੀ। ਹਾਲਾਂਕਿ ਦਮਕਲ ਵਿਭਾਗ ਦੁਆਰਾ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ਾਂ ਜ਼ਰੂਰ ਕੀਤੀਆਂ ਜਾ ਰਹੀਆਂ ਵਾ, ਲੇਕਿਨ ਜਿਸ ਵੇਲੇ ਸ਼ਾਰਟ ਸਰਕਟ ਦੀ ਵਜ੍ਹਾ ਨਾਲ ਅੱਗ ਲੱਗੀ, ਉਸ ਵੇਲੇ ਫੈਕਟਰੀ ਦੇ ਅੰਦਰ ਕਈ ਮੁਲਾਜ਼ਮ ਜਿਹੜਾ ਕੰਮ ਕਰ ਰਹੇ ਸੀ ਤੇ ਅੰਦਰ ਥਿਨਰ ਵੀ ਕਾਫੀ ਵੱਡੀ ਤਾਦਾਦ ਦੇ ਵਿੱਚ ਪਿਆ ਸੀ ਤੇ ਥਿਨਰ ਦੀ ਵਜ੍ਹਾ ਨਾਲ ਅੱਗ ਹੋਰ ਜ਼ਿਆਦਾ ਫੈਲੀ। ਹਾਲਾਂਕਿ ਕੁਝ ਲੋਕਾਂ ਨੂੰ ਬਾਹਰ ਜ਼ਰੂਰ ਕੱਢ ਲਿਆ ਗਿਆ ਤੇ ਕੁਝ ਲੋਕਾਂ ਨੂੰ ਗੰਭੀਰ ਹਾਲਤ ਦੇ ਵਿੱਚ ਹਸਪੀਟਲ ਵਿੱਚ ਦਾਖਲ ਕਰਵਾਇਆ ਗਿਆ, ਲੇਕਿਨ ਦੋ ਲੋਕਾਂ ਦੀ ਜਿਹੜੀ ਮੌਤ ਜ਼ਰੂਰ ਦੱਸੀ ਜਾ ਰਹੀ ਹੈ ਤੇ ਕਰੀਬ 3 ਲੋਕ ਜਿਹੜੇ ਗੰਭੀਰ ਹਾਲਤ ਦੇ ਵਿੱਚ ICU ਦੇ ਵਿੱਚ ਜ਼ਿੰਦਗੀ ਅਤੇ ਮੌਤ ਦੇ ਵਿੱਚ ਜੰਗ ਜ਼ਰੂਰ ਲੜ ਰਹੇ ਆ। ਸੋ ਪੁਲਿਸ ਨੇ ਮਾਮਲਾ ਜ਼ਰੂਰ ਦਰਜ ਕਰ ਲਿਆ ਤੇ ਇਹ ਇਸ ਗੱਲ ਦੀ ਪਤਾ ਲਗਾਇਆ ਜਾ ਰਿਹਾ ਕਿ ਕੀ ਇਹ ਕਿਸੇ ਦੀ ਸ਼ਰਾਰਤ ਤੇ ਨਹੀਂ ਸੀ ਜਾਂ ਫਿਰ ਸ਼ਾਰਟ ਸਰਕਟ ਦੀ ਵਜ੍ਹਾ ਨਾਲ ਹੀ ਅੱਗ ਲੱਗੀ। ਹਾਲਾਂਕਿ CCTV ਕੈਮਰੇ ਵੀ ਅੰਦਰ ਜਿਹੜੇ ਫੈਕਟਰੀ ਦੇ ਅੰਦਰ ਜ਼ਰੂਰ ਲੱਗੇ ਸੀ। ਸੋ ਪੁਲਿਸ CCTV ਕੈਮਰਿਆਂ ਦੀ ਫੁਟੇਜ ਨੂੰ ਵੀ ਖੰਗਾਲਣ ਦੀ ਕੋਸ਼ਿਸ਼ ਦੇ ਵਿੱਚ ਲਗਾਤਾਰ ਜੁਟੀ ਹੋਈ ਹੈ। ਪਰਵਿੰਦਰ।
ਅਮਿਤ, ਜਿਸ ਵੇਲੇ ਪੂਰਾ ਹਾਦਸਾ ਵਾਪਰਿਆ, ਇਹ ਅੱਗ ਲੱਗੀ, ਉਸ ਵੇਲੇ ਕਿੰਨੇ ਮਜ਼ਦੂਰ, ਕਿੰਨੇ ਲੋਕ ਫੈਕਟਰੀ ਦੇ ਵਿੱਚ ਕੰਮ ਕਰ ਰਹੇ ਸਨ? ਕੀ ਅਜੇ ਵੀ ਮਜ਼ਦੂਰਾਂ ਦੇ ਅੰਦਰ ਹੋਣ ਦਾ ਕੋਈ ਖਦਸ਼ਾ ਜਾਂ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ ਸਮਾਂ ਰਹਿੰਦਿਆਂ?
ਜੀ ਬਿਲਕੁਲ, ਖਦਸ਼ਾ ਜ਼ਰੂਰ ਜਤਾਇਆ ਜਾ ਰਿਹਾ, ਕਿਉਂਕਿ ਜਿਹੜੇ ਜ਼ਿੰਦਾ ਲੋਕ ਅੰਦਰ ਸੜੇ ਆ ਉਹ ਵੀ ਅੰਦਰ ਕੰਮ ਕਰ ਰਹੇ ਸੀ। ਸੋ ਹੋਰ ਵੀ ਲੋਕਾਂ ਦੇ ਹੋਣ ਦੀ ਅੰਦਰ ਜਿਹੜੇ ਕੰਮ ਕਰ ਰਹੇ ਸੀ ਉਹਨਾਂ ਦੀ ਆਸ਼ੰਕਾ ਜ਼ਰੂਰ ਜਤਾਈ ਜਾ ਰਹੀ ਹੈ। ਲੇਕਿਨ ਫੈਕਟਰੀ ਮਾਲਕ ਜਿਹੜਾ ਉਸ ਜਗ੍ਹਾ ਤੇ ਪੁੱਜਿਆ ਹੋਇਆ, ਉਸ ਦਾ ਜ਼ਰੂਰ ਕਹਿਣਾ ਕਿ 15 ਤੋਂ 20 ਮੁਲਾਜ਼ਮ ਜਿਹੜੇ ਉਸ ਦੀ ਫੈਕਟਰੀ ਦੇ ਵਿੱਚ ਕੰਮ ਕਰ ਰਹੇ ਸੀ, ਲੇਕਿਨ ਜਿਸ ਵੇਲੇ ਅੱਗ ਲੱਗੀ ਉਸ ਵੇਲੇ ਉਹ ਉਸ ਜਗ੍ਹਾ ਤੇ ਮੌਜੂਦ ਨਹੀਂ ਸੀ। ਸੋ ਅੰਦਰ ਕਿੰਨੇ ਮੁਲਾਜ਼ਮ ਸੀ ਇਸ ਗੱਲ ਦੀ ਹਾਲੇ ਤੱਕ ਪੂਰੀ ਤਰ੍ਹਾਂ ਸਾਹਮਣੇ ਨਹੀਂ ਆ ਪਾਇਆ, ਲੇਕਿਨ 15 ਮੁਲਾਜ਼ਮ ਜ਼ਰੂਰ ਅੰਦਰ ਉਸ ਵੇਲੇ ਫੈਕਟਰੀ ਦੇ ਵਿੱਚ ਕੰਮ ਕਰ ਰਹੇ ਸੀ। ਕਿੰਨੇ ਮੁਲਾਜ਼ਮ ਬਾਹਰ ਨਿਕਲੇ ਆ ਤੇ ਅਸੀਂ ਹੋਰ ਵੀ, ਕਿਉਂਕਿ ਪੁਲਿਸ ਦਾ ਕਹਿਣਾ ਹੈ ਕਿ ਅੰਦਰ ਹੋਰ ਵੀ ਮੁਲਾਜ਼ਮਾਂ ਦੇ ਹੋਣ ਦਾ ਖਦਸ਼ਾ ਜ਼ਰੂਰ ਜਤਾਇਆ ਜਾ ਰਿਹਾ। ਸੋ ਮਾਮਲੇ ਦੀ ਪੂਰੀ ਤਰ੍ਹਾਂ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਅੱਗ ਬਹੁਤ ਜ਼ਿਆਦਾ ਫੈਲੀ ਸੀ। ਸੋ ਸਭ ਤੋਂ ਪਹਿਲਾਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ਾਂ ਜ਼ਰੂਰ ਕੀਤੀਆਂ ਜਾ ਰਹੀਆਂ, ਲੇਕਿਨ ਹੁਣ ਤੱਕ ਜਿਹੜੀ ਸੂਚਨਾ ਮਿਲੀ ਹੈ, 2 ਲੋਕਾਂ ਦੀ ਮੌਤ ਜ਼ਰੂਰ ਸਾਹਮਣੇ ਆਈ ਹੈ। ਪਰਵਿੰਦਰ।
ਅਮਿਤ, ਜੋ ਇਹ ਵੀ ਜਾਣਕਾਰੀ ਸਾਹਮਣੇ ਕਿ ਘਰ ਦੇ ਵਿੱਚ ਹੀ ਇਹ ਫੈਕਟਰੀ, ਜਿਹੜੀ ਪੇਂਟ ਦੀ ਫੈਕਟਰੀ ਚੱਲ ਰਹੀ ਸੀ, ਇਹ ਵੱਡਾ ਸਵਾਲ ਹੈ ਕਿ ਜੇਕਰ ਘਰ ਦੇ ਵਿੱਚ ਹੀ ਫੈਕਟਰੀ ਚੱਲ ਰਹੀ ਸੀ, ਆਖਰਕਾਰ ਇਸ ਨੂੰ ਕਿਸ ਨੇ ਪਰਮਿਸ਼ਨ ਦੇ ਦਿੱਤੀ, ਕਿਵੇਂ ਪ੍ਰਸ਼ਾਸਨ ਦੇ ਨੱਕ ਹੇਠਾਂ ਇਹ ਫੈਕਟਰੀ ਚੱਲ ਰਹੀ ਸੀ?
ਜੀ ਬਿਲਕੁਲ, ਇਸ ਗੱਲ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਕਿ ਇਹ ਫੈਕਟਰੀ ਜਿਹੜੀ ਘਰ ਦੇ ਵਿੱਚ ਚੱਲ ਰਹੀ ਸੀ, ਕਿ ਇਸ ਦੇ ਫੈਕਟਰੀ ਚਲਾਉਣ ਦੇ ਲਈ ਜਿੰਨੀ ਜਗ੍ਹਾ ਹੋਣੀ ਚਾਹੀਦੀ ਹੈ, ਕੀ ਉਹ ਜਗ੍ਹਾ ਮੁਨਾਸਿਬ ਸੀ, ਕਿ ਇਸ ਦੀ ਪਰਮਿਸ਼ਨ ਲਿੱਤੀ ਗਈ ਸੀ? ਇਹ ਇੱਕ ਵੱਡਾ ਸਵਾਲ ਹੈ ਤੇ ਪੁਲਿਸ ਜਾਂਚ ਦੇ ਵਿੱਚ ਜ਼ਰੂਰ ਸਾਹਮਣੇ ਆਏਗਾ। ਲੇਕਿਨ ਪੁਲਿਸ ਇਸ ਐਂਗਲ ਤੋਂ ਵੀ ਲਗਾਤਾਰ ਜਾਂਚ ਦੇ ਵਿੱਚ ਜੁਟੀ ਹੈ, ਕਿਉਂਕਿ ਆਸ-ਪਾਸ ਇੱਕ ਰਿਹਾਇਸ਼ੀ ਏਰੀਆ ਵੀ ਸੀ। ਕੋਈ ਰਿਹਾਇਸ਼ੀ ਏਰੀਆ ਹੋਣ ਦੇ ਨਾਤੇ ਹੋਰ ਖਦਸ਼ਾ ਵੱਧ ਜਾਂਦਾ ਕਿ ਜਦੋਂ ਇਹੋ ਜਿਹਾ ਹਾਦਸਾ ਹੁੰਦਾ ਵਾ, ਉਸ ਵੇਲੇ ਆਸ-ਪਾਸ ਦੇ ਲੋਕਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਜਾਂਚ ਦਾ ਵਿਸ਼ਾ ਜ਼ਰੂਰ ਹੈ, ਪੁਲਿਸ ਲਗਾਤਾਰ ਹਰ ਇੱਕ ਐਂਗਲ ਤੋਂ ਜਾਂਚ ਵਿੱਚ ਜੁਟੀ ਹੈ, ਕਿਉਂਕਿ 2 ਲੋਕਾਂ ਦੀ ਮੌਤ ਦੇ ਮਾਮਲੇ ਤੋਂ ਬਾਅਦ ਪੁਲਿਸ ਇਸ ਮਾਮਲੇ ਦੇ ਵਿੱਚ ਆਲਾ ਅਧਿਕਾਰੀ ਜ਼ਰੂਰ ਮੌਕੇ ਤੇ ਪੁੱਜੇ ਹੈ। ਇੱਕ ਨਿੱਕੀ ਨਿੱਕੀ ਗੱਲ ਦੀ ਜਿਹੜੀ ਸਵਾਲਾਂ ਤੇ ਜਵਾਬ ਜ਼ਰੂਰ ਫੈਕਟਰੀ ਮਾਲਕ ਕੋਲ ਲੈਣ ਦੀ ਕੋਸ਼ਿਸ਼ ਦੇ ਵਿੱਚ ਜੁਟੇ ਹੈ। ਲੇਕਿਨ ਸਭ ਤੋਂ ਪਹਿਲਾ ਸਵਾਲ ਹੈ ਕਿ ਅੰਦਰ ਕੋਈ ਲੋਕ ਜਾਂ ਮੁਲਾਜ਼ਮ ਅੰਦਰ ਫਸੇ ਹੈ ਕਿ ਨਹੀਂ, ਇਸ ਗੱਲ ਦਾ ਪੁਲਿਸ ਨੂੰ ਵੀ ਡਰ ਹੈ। ਸੋ ਪੁਲਿਸ ਲਗਾਤਾਰ ਅੰਦਰੋਂ ਵੀ ਲੋਕਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਦੇ ਵਿੱਚ ਜੁਟੀ ਹੈ। ਸੋ ਪੁਲਿਸ ਦਾ ਕਹਿਣਾ ਹੈ ਕਿ ਜਿੰਨੇ ਵੀ ਮੁਲਾਜ਼ਮ ਸੀ ਉਹ ਬਾਹਰ ਆ ਚੁੱਕੇ ਹੈ, ਲੇਕਿਨ 2 ਲੋਕਾਂ ਦੀ ਮੌਤ ਜ਼ਰੂਰ ਇਸ ਦੇ ਵਿੱਚ ਹੋਈ ਹੈ। ਪਰਵਿੰਦਰ।
ਠੀਕ ਹੈ ਅਮਿਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਅੰਮ੍ਰਿਤਸਰ ਦੇ ਅਨਗੜ੍ਹ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਇਹ ਜਾਣਕਾਰੀ ਸਾਹਮਣੇ ਕਿ ਘਰ ਦੇ ਵਿੱਚ ਹੀ ਪੇਂਟ ਦੀ ਫੈਕਟਰੀ ਚੱਲ ਰਹੀ ਸੀ। ਹਾਲਾਂਕਿ ਇਹ ਵੀ ਆਪਣੇ ਆਪ ਦੇ ਵਿੱਚ ਜਾਂਚ ਦਾ ਵਿਸ਼ਾ ਹੈ ਕਿ ਘਰ ਦੇ ਵਿੱਚ ਹੀ ਕਿਵੇਂ ਪਰਮਿਸ਼ਨ ਮਿਲ ਗਈ ਫੈਕਟਰੀ ਚਲਾਉਣ ਦੀ। ਤਾਂ ਅਚਾਨਕ ਇਸੇ ਫੈਕਟਰੀ ਦੇ ਵਿੱਚ ਭਿਆਨਕ ਅੱਗ ਲੱਗਦੀ ਹੈ। ਤਾਂ ਜਿਸ ਵੇਲੇ ਹਾਦਸਾ ਵਾਪਰਿਆ ਉਸ ਵੇਲੇ 15 ਤੋਂ 20 ਦੱਸਿਆ ਜਾ ਰਿਹਾ ਕਿ ਮਜ਼ਦੂਰ ਇਸ ਫੈਕਟਰੀ ਦੇ ਵਿੱਚ ਕੰਮ ਕਰ ਰਹੇ ਸਨ, ਜਿਸ ਦੇ ਵਿੱਚੋਂ 2 ਮਜ਼ਦੂਰ ਅੱਗ ਦੇ ਵਿੱਚ ਜ਼ਿੰਦਾ ਸੜ ਗਏ, ਜਿਨ੍ਹਾਂ ਦੀ ਕਿ ਮੌਤ ਹੋ ਗਈ ਹੈ। ਇੱਕ ਨੌਜਵਾਨ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਤੇ ਅਜੇ ਵੀ ਮਜ਼ਦੂਰਾਂ ਦੇ ਅੰਦਰ ਹੀ ਫਸੇ ਹੋਣ ਦਾ ਖਦਸ਼ਾ ਵੀ ਜਤਾਇਆ ਜਾ ਰਿਹਾ। ਮੌਕੇ ਤੇ ਸਾਰੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਲਗਾਤਾਰ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਥੱਲੇ ਰੱਖ ਯਾਰ।
ਏਰੀਆ 'ਚ ਪੇਂਟ ਦੀ ਕੋਈ ਸਟੋਰ ਹੈ,
ਤੂੰ ਉੱਪਰ ਕਰ।
ਪੇਂਟ ਲੱਗੀ ਆ, ਉੱਥੇ ਅੱਗ ਲੱਗੀ ਆ। ਉਹ ਫਾਇਰ ਬ੍ਰਿਗੇਡ ਪਹੁੰਚੀ ਹੋਈ ਆ, ਅਸੀਂ ਵੀ ਉੱਥੇ ਪਹੁੰਚੇ ਹੋਏ ਹਾਂ। ਲੋਕਾਂ ਨੂੰ ਉੱਥੋਂ ਅੱਗ ਲੱਗੋਂ ਪਾਸੇ ਕਰ ਰਹੇ ਆ।